ਬੇਅਦਬੀ ਨਹੀਂ ਹੋਊਗੀ, ਹੋਰ ਕੀ ਹੈ? ਬੇਅਦਬੀ ਨਹੀਂ ਵੀ ਤੁਸੀਂ ਗਾਂ ਇੱਥੇ ਨੱਪ ਕੇ ਗੁਰੂ ਘਰ ਦੇ ਵਿੱਚ, ਉਹ ਗੁਰੂ ਘਰ ਤੇ ਆਹ ਗਾਂ ਨੱਪੀ ਬੈਠੇ ਜੇ, ਉੱਤੇ ਗੰਦੀਆਂ ਮੱਖੀਆਂ ਪਈਆਂ ਬਹਿੰਦੀਆਂ ਨੇ। ਤੇ ਜੇ ਹਿੰਦੂ ਸਿੱਖ ਦਾ ਮਸਲਾ ਬਣ ਜੇ ਫੇਰ? ਬੇਅਦਬੀ ਨਹੀਂ ਹੋਊਗੀ, ਹੋਰ ਕੀ ਹੈ? ਬੇਅਦਬੀ ਨਹੀਂ ਵੀ ਤੁਸੀਂ ਗਾਂ ਇੱਥੇ ਨੱਪ ਕੇ ਗੁਰੂ ਘਰ ਦੇ ਵਿੱਚ, ਉਹ ਗੁਰੂ ਘਰ ਤੇ ਆਹ ਗਾਂ ਨੱਪੀ ਬੈਠੇ ਜੇ, ਉੱਤੇ ਗੰਦੀਆਂ ਮੱਖੀਆਂ ਪਈਆਂ ਬਹਿੰਦੀਆਂ ਨੇ। ਤੇ ਜੇ ਹਿੰਦੂ ਸਿੱਖ ਦਾ ਮਸਲਾ ਬਣ ਜੇ ਫੇਰ?
ਤੇ ਇਹ ਬੱਚਿਆਂ ਦੀ ਗਲਤੀ ਕਰਕੇ ਸਾਰਾ ਹੋਇਆ ਤੇ ਅਸੀਂ ਇਹ ਮਾਫੀ ਮੰਗਦੇ ਹਾਂ ਵੀ ਸਾਡੇ ਤੋਂ ਗਲਤ ਮਤਲਬ ਕਿ ਹੋ ਗਿਆ, ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ
ਤੁਹਾਨੂੰ ਇਸ ਗੱਲ ਦਾ ਪਤਾ
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਰੱਤਾ ਟਿੱਬਾ ਵਿਖੇ ਇੱਕ ਡੇਰੇ ਅੰਦਰ ਬਣੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਜ਼ਮੀਨ ਦੇ ਕਬਜ਼ੇ ਦੇ ਲਾਲਚ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦੇਣ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਕਾਰਨ ਸੰਗਤ ਵਿੱਚ ਭਾਰੀ ਰੋਸ ਹੈ। ਇਹ ਮਾਮਲਾ ਸ਼ੁਰੂ ਵਿੱਚ ਹੀ ਪਿੰਡ ਵਾਸੀਆਂ ਦੇ ਧਿਆਨ ਵਿੱਚ ਆ ਗਿਆ ਅਤੇ ਪੁਲਿਸ ਨੇ ਕਾਰਵਾਈ ਕਰਨ ਵਿੱਚ ਵੀ ਕੋਈ ਦੇਰੀ ਨਹੀਂ ਕੀਤੀ, ਜਿਸ ਕਰਕੇ ਫਿਰਕੂ ਰੰਗਤ ਵਾਲੇ ਇਸ ਮਾਮਲੇ ਉੱਪਰ ਗੰਭੀਰ ਰੂਪ ਧਾਰਨ ਕਰਨ ਤੋਂ ਪਹਿਲਾਂ ਹੀ ਕਾਬੂ ਪਾਇਆ ਜਾ ਸਕਿਆ। ਉਧਰ ਤਾਜ਼ਾ ਬੇਅਦਬੀ ਦੀ ਘਟਨਾ ਤੋਂ ਬਿਨਾਂ ਵੀ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਦੇ ਪਰਿਵਾਰ ਵੱਲੋਂ ਪਹਿਲਾਂ ਵੀ ਇਸ ਧਾਰਮਿਕ ਥਾਂ ਤੇ ਨਸ਼ੇ ਦਾ ਸੇਵਨ ਕਰਨ ਦੀ ਵੀਡੀਓ ਸਾਹਮਣੇ ਆਈ ਹੈ। ਇਸ ਮਾਮਲੇ ਤੇ ਡੇਰੇ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਵੱਲੋਂ ਆਪਣੀ ਗਲਤੀ ਮੰਨ ਕੇ ਮੁਆਫੀ ਵੀ ਮੰਗੀ ਹੈ। ਪਰ ਕਬਰਵਾਲਾ ਥਾਣੇ ਦੀ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦੇਣ ਦੇ ਦੋਸ਼ਾਂ ਤਹਿਤ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਅਤੇ ਉਸ ਦੇ ਭਰਾਵਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ। ਇਸ ਸਬੰਧੀ ਸਰਪੰਚ ਸੰਜੋਤ ਸਿੰਘ ਨੇ ਦੱਸਿਆ ਕਿ ਬਾਬਾ ਸਾਹਿਬ ਸਿੰਘ ਪਿਛਲੇ 20 ਸਾਲਾਂ ਤੋਂ ਪਿੰਡ ਅੰਦਰ ਬਣੇ ਡੇਰੇ ਦੀ ਦੇਖਭਾਲ ਕਰ ਰਿਹਾ ਹੈ। ਡੇਰੇ ਅੰਦਰ ਗੁਰਦੁਆਰਾ ਸਾਹਿਬ ਵੀ ਬਣਿਆ ਹੈ, ਜਿਸ ਪ੍ਰਤੀ ਲੋਕਾਂ ਵਿੱਚ ਭਾਰੀ ਸ਼ਰਧਾ ਹੈ। ਇਸ ਡੇਰੇ ਅਧੀਨ ਸਾਰੀ ਜਗ੍ਹਾ ਪੰਚਾਇਤ ਦੀ ਹੈ। ਪਿੰਡ ਦੀ ਡਿਸਪੈਂਸਰੀ ਦਾ ਕੰਮ ਸ਼ੁਰੂ ਹੋਣ ਵਿੱਚ ਗੁਰਦੁਆਰਾ ਅਤੇ ਡੇਰੇ ਦੇ ਸੇਵਾਦਾਰ ਵੱਲੋਂ ਅੜਿੱਕਾ ਪਾਇਆ ਜਾ ਰਿਹਾ ਸੀ। ਇਸ ਕਰਕੇ ਹੀ ਸਾਜ਼ਿਸ਼ ਤਹਿਤ ਇਹਨਾਂ ਨੇ ਗੁਰਦੁਆਰਾ ਦੀ ਹਦੂਦ ਵਿੱਚ ਮਰੇ ਪਸ਼ੂ ਨੂੰ ਦਫਨਾ ਦਿੱਤਾ। ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਨੇੜੇ ਮਰੀ ਵੱਛੀ ਦੱਬਣ ਦਾ ਮੰਤਵ ਵੀ ਡਿਸਪੈਂਸਰੀ ਦਾ ਕੰਮ ਰੋਕਣਾ ਸੀ। ਪਰ ਇਸ ਨਾਲ ਜਿੱਥੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਉੱਥੇ ਨਾਲ ਹੀ ਦੋ ਧਰਮਾਂ ਵਿੱਚ ਫਿਰਕੂ ਤਣਾਅ ਵਾਲੀ ਹਰਕਤ ਹੈ। ਉਹਨਾਂ ਕਿਹਾ ਕਿ ਪੁਲਿਸ ਨੇ ਇਸ ਮਾਮਲੇ ਤੇ ਸਾਹਿਬ ਸਿੰਘ ਵੱਲੋਂ ਮੁਆਫੀ ਮੰਗੀ ਜਾ ਰਹੀ ਹੈ, ਪਰ ਪੁਲਿਸ ਨੇ ਮਾਮਲੇ ਵਿੱਚ ਸਾਹਿਬ ਸਿੰਘ ਅਤੇ ਉਸ ਦੇ ਦੋ ਭਰਾਵਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ। ਉਧਰ ਗੁਰਦੁਆਰਾ ਸਾਹਿਬ ਵਿਖੇ ਸੇਵਾਦਾਰ ਦੇ ਪਰਿਵਾਰਕ ਮੈਂਬਰ ਵੱਲੋਂ ਨਸ਼ੇ ਆਦਿ ਦਾ ਸੇਵਨ ਕਰਨ ਦੀਆਂ ਵੀਡੀਓ ਆਦਿ ਆਉਣ ਤੇ ਵੀ ਪੰਚਾਇਤ ਪਹਿਲਾਂ ਕਿਉਂ ਚੁੱਪ ਰਹੀ, ਇਹ ਵੀ ਜਾਂਚ ਦਾ ਵਿਸ਼ਾ ਹੈ।
ਧਾਰਮਿਕ ਸ਼ਰਧਾ ਰੱਖਣ ਵਾਲੇ ਲੋਕਾਂ ਦਾ ਕਹਿਣਾ ਕਿਤੇ ਇਹ ਤਾਂ ਨਹੀਂ ਅਗਰ ਡਿਸਪੈਂਸਰੀ ਵਾਲੀ ਥਾਂ ਦਾ ਵਿਵਾਦ ਨਾ ਸ਼ੁਰੂ ਹੁੰਦਾ ਤਾਂ ਪਿੰਡ ਵਾਲਿਆਂ ਨੇ ਇਸ ਮਾਮਲੇ ਤੇ ਪਹਿਲਾਂ ਵਾਂਗ ਇਸ ਵਾਰ ਵੀ ਮਾਮਲੇ ਤੇ ਆਵਾਜ਼ ਨਹੀਂ ਚੁੱਕਣੀ ਸੀ। ਇਸ ਲਈ ਸੰਗਤ ਦਾ ਕਹਿਣਾ ਹੈ ਕਿ ਡੇਰੇ ਅਤੇ ਗੁਰਦੁਆਰੇ ਦੀ ਸੰਭਾਲ ਕਰਨ ਵਾਲੇ ਪ੍ਰਬੰਧਕਾਂ ਦੇ ਪੁਰਾਣੇ ਚਿੱਠੇ ਵੀ ਖੁੱਲ੍ਹ ਕੇ ਸਾਹਮਣੇ ਆਉਣੇ ਚਾਹੀਦੇ ਹਨ।
ਪਹਿਲੀ ਵਾਰ ਹੋਇਆ ਹੁੰਦਾ ਨਾ, ਇਹ ਤਾਂ ਠੀਕ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਸਾਰੇ ਕੁਝ ਬੇਅਦਬੀਆਂ ਸਾਰੀਆਂ ਕੁਝ ਕਰਦੇ ਆਏ। ਤੁਹਾਨੂੰ ਸਾਡੇ ਤੋਂ ਬਗੈਰ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਇਹਨਾਂ ਨਾਲ ਕੋਈ ਰੰਜਿਸ਼ ਹੈ ਜਾਂ ਹੋਰ ਦਫ਼ਤਰ ਬੋਲਦੇ, ਸਾਰੇ ਨਗਰ ਤੋਂ ਪਤਾ ਕਰੋ।
ਨਾ ਤਾਂ ਸਾਡੀ ਰੰਜਿਸ਼ ਨਾ ਕਿਸੇ ਨਾਲ। ਦੇਖੋ, ਇਹਨਾਂ ਜੇ ਬਾਬਿਆਂ ਨੂੰ ਤੁਸੀਂ ਵੀ ਸਾਡੇ, ਜੇ ਅਸੀਂ ਇਹਨਾਂ ਨੂੰ ਇਦਾਂ ਹੀ ਕਰੀ ਜਾਂਗੇ ਨਾ, ਕੋਈ ਤਾਂ ਉਹ ਲੱਗ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਤਲਬ ਕਿ ਵੀ ਬਾਹਰ ਸਾਂ ਤੇ ਬੱਚੇ ਸੀ, ਬੱਚਿਆਂ ਨੇ ਵੱਛੀ ਨੂੰ ਇਧਰ ਨਾਲ ਹੀ ਇਸ ਬੰਨੇ ਨੱਪਤਾ ਤੇ ਇਸ ਕਰਕੇ ਚਲੋ ਸਾਰੇ ਪਿੰਡ ਵੀ ਇਕੱਠਾ ਹੋਇਆ, ਕੁਛ ਲੋਕ ਪੱਤਰਕਾਰ ਵੀ ਆਏ ਆ ਤੇ ਇਹ ਬੱਚਿਆਂ ਦੀ ਗਲਤੀ ਕਰਕੇ ਸਾਰਾ ਹੋਇਆ ਤੇ ਅਸੀਂ ਇਹ ਮਾਫੀ ਮੰਗਦੇ ਹਾਂ ਵੀ ਸਾਡੇ ਤੋਂ ਗਲਤ ਮਤਲਬ ਕਿ ਹੋ ਗਿਆ, ਅਸੀਂ ਮਾਫੀ ਮੰਗਦੇ ਹਾਂ।
ਮਾਸ ਬਣਾਇਆ ਤੇ ਫਿਰ ਇੰਨੀ ਕੁ ਕੀਤੀ ਖੜੇ ਜੇ। ਹਾਂ, ਇਹਨੂੰ ਗਲਤੀ ਨਹੀਂ ਨਾ ਹੋਏਗੀ ਜੀ। ਇਹ ਗੁਰੂ ਘਰ ਏ, ਜੇ ਗੁਰੂ ਘਰ 'ਚ ਇਦਾਂ ਦੇ ਕਰੋਗੇ ਫਿਰ ਬੇਅਦਬੀ ਨਹੀਂ ਹੋਊਗੀ, ਹੋਰ ਕੀ? ਇਹ ਬੇਅਦਬੀ ਨਹੀਂ ਵੀ ਤੁਸੀਂ ਗਾਂ ਇੱਥੇ ਨੱਪ ਕੇ ਗੁਰੂ ਘਰ ਦੇ ਵਿੱਚ, ਉਹ ਗੁਰੂ ਘਰ ਤੇ ਆਹ ਗਾਂ ਨੱਪੀ ਬੈਠੇ ਜੇ, ਉੱਤੇ ਗੰਦੀਆਂ ਮੱਖੀਆਂ ਪਈਆਂ ਬਹਿੰਦੀਆਂ ਨੇ, ਤੇ ਜੇ ਹਿੰਦੂ ਸਿੱਖ ਦਾ ਮਸਲਾ ਬਣ ਜਾਏ ਫੇਰ?
ਉਸ ਉਪਰੰਤ ਸਾਰੀ ਸੰਗਤ ਅਸੀਂ ਉੱਥੇ ਜਾ ਰਹੇ ਸੀ ਤੇ ਇੱਕ ਅਨਾਉਂਸਮੈਂਟ ਕਰਵਾਈ ਗਈ ਕਿ ਇੱਥੇ ਜੋ ਹੈਗਾ ਸਟੇ ਬਾਬਾ ਜੀ ਲੈ ਆਏ ਆ, ਵੀ ਪੰਚਾਇਤ ਧੱਕੇ ਨਾਲ ਜਾਂ ਕੁਛ ਵੀ ਉਸਾਰੀ ਕਰ ਰਹੀ ਹੈ ਬਾਬਾ ਜੀ ਦੀ ਜ਼ਮੀਨ, ਜਦੋਂ ਕਿ ਉਹ ਜ਼ਮੀਨ ਪੰਚਾਇਤ ਦੀ ਹੈ। ਬਕਾਇਦਾ ਨਿਸ਼ਾਨਦੇਹੀ ਸਾਡੇ ਕੋਲ, ਬਕਾਇਦਾ ਉਹਦੀ ਜਮ੍ਹਾਂਬੰਦੀ, ਕਾਗਜ਼, ਸਾਰਾ ਕੁਛ ਕਾਗਜ਼ੀ ਕਾਰਵਾਈ ਕੰਪਲੀਟ। ਤੁਸੀਂ ਮਹਿਕਮੇ ਕੋਲੋਂ, ਸਾਡੇ ਕੋਲ ਲੈ ਸਕਦੇ ਹੋ, ਬਾਬਾ ਜੀ ਕੋਲੋਂ ਵੀ ਤੁਸੀਂ ਇਸ ਗੱਲ ਦੇ ਪੁੱਛ ਲਿਓ, ਉਹਨਾਂ ਕੋਲ ਇਸ ਸੰਬੰਧ ਵਿੱਚ ਕੁਛ ਵੀ ਹੈ ਕਾਗਜ਼ ਪੱਤਰ। ਜਦੋਂ ਵੀ ਕਾਗਜ਼ ਪੱਤਰ ਅਸੀਂ ਮੰਗਦੇ ਸੀ, ਸਾਨੂੰ ਅੱਗੋਂ ਗਾਲਾਂ ਜਾਂ ਮੰਦਾ ਚੰਗਾ ਜਾਂ ਕਿਸੇ ਹੋਰ ਤਰੀਕੇ ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕਰਦੇ। ਚਲੋ, ਉਸ ਉਪਰੰਤ ਜਦੋਂ ਅਸੀਂ ਉਹਨਾਂ ਕੋਲ ਪਹੁੰਚੇ, ਨਿਸ਼ਾਨ ਸਾਹਿਬ ਕੋਲ ਅਸੀਂ ਖੜੇ ਤੇ ਜਦੋਂ ਉਹਨਾਂ ਨਾਲ ਗੱਲਬਾਤ ਕਰ ਰਹੇ, ਉਹਨਾਂ ਨੇ ਦੱਸਿਆ ਵੀ ਇਹਦੇ ਹੈ ਨਹੀਂ ਕੋਈ ਕਾਪੀ ਆ, ਮੈਂ ਇੱਥੇ ਖੜੇ ਜੁਆਇਨ ਕਰ ਲਓ। ਉਪਰੰਤ ਜਦੋਂ ਸਾਨੂੰ ਥੋੜ੍ਹੀ ਜਿਹੀ ਬਦਬੂ ਦੀ ਨਿਸ਼ਾਨ ਸਾਹਿਬ ਕੋਲ ਆਈ, ਜਦੋਂ ਮੈਂ ਬਾਹਰ ਨਿਕਲਿਆ ਤੇ ਸਾਨੂੰ ਇੱਕ ਸੱਜਣ ਨੇ ਦੱਸਿਆ ਵੀ ਰਾਤ ਇੱਥੇ ਇੱਕ ਵੱਛੀ ਮਰ ਗਈ, ਗਾਂ ਜਿਹੜੀ ਸੂਈ ਸੀ, ਤੇ ਮਗਰਲੇ ਬੱਚਾ ਹੈਗਾ ਸੀ 20 ਕੁ ਦਿਨ ਦਾ ਜਾਂ ਮਹੀਨੇ ਦਾ।
ਵੀ ਉਹ ਇੱਥੇ ਨਾ ਦੱਬਦਾ। ਚਲੋ ਜਦੋਂ ਅਸੀਂ ਉਸ ਨੂੰ ਉੱਥੇ ਵੇਖਿਆ, ਕਹੀ ਨਾਲ ਉੱਤੋਂ ਹੀ ਮਤਲਬ ਕਿ ਇੱਕ ਅੱਧਾ ਫੁੱਟ ਦੇ ਕਰੀਬ ਤੇ ਮਿੱਟੀ ਪਾਈ ਸੀ, ਨਵੀਂ ਮਿੱਟੀ ਸੀ, ਪਤਾ ਲੱਗ ਜਾਂਦਾ ਵਿੱਚ ਮਿੱਟੀ ਦੱਬੀ ਹੈ। ਤੇ ਪੱਟਿਆ ਤੇ ਉੱਥੇ ਨਿਕਲਿਆ। ਫਿਰ ਉਸ ਤੋਂ ਬਾਅਦ ਅਸੀਂ ਸੰਗਤ ਉੱਥੇ ਮੌਜੂਦ ਹੀ ਸੀ, ਕੋਈ ਸੰਗਤ ਹੋਰ ਆ ਗਈ, ਫਿਰ ਪ੍ਰਸ਼ਾਸਨ ਆ ਗਿਆ ਤੇ ਉਹਨਾਂ ਤੇ ਬਣਦੀ ਕਾਰਵਾਈ ਪ੍ਰਸ਼ਾਸਨ ਨੇ ਉੱਤੇ ਕਰਤੀ। ਬਾਬਾ ਜੀ ਤਿੰਨ ਜਾਣਿਆਂ ਤੇ FIR ਦਰਜ ਆ, ਜਿਹਦੇ ਵਿੱਚੋਂ ਬਾਬਾ ਸਾਹਿਬ ਸਿੰਘ ਇਸ ਟਾਈਮ ਪੁਲਿਸ ਦੀ ਹਿਰਾਸਤ ਵਿੱਚ ਆ। ਦੂਜੇ ਬਾਬਾ ਜੀ ਦੇ ਜਿਹੜੇ ਬ੍ਰਦਰ ਆ ਗੁਲਸ਼ਨ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਲੱਖ, ਉਹ ਅਜੇ ਤੱਕ ਪਹੁੰਚ ਤੋਂ ਬਾਹਰ ਆ। ਪੁਲਿਸ ਦੀ ਪੁਲਿਸ ਆਪਦੇ।